ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਨਰ ਵੀਰ ਬਲਜਿੰਦਰ ਸਿੰਘ ਉਹਨਾਂ ਦੇ ਫਾਰਮ ਤੇ ਆਇਆ ਦੋਸਤੋ। ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਵੀਡੀਓ ਦਿਖਾਈਆਂ ਨੇ ਇਸ ਫਾਰਮ ਦੇ ਵਿੱਚੋਂ, ਪਸ਼ੂ ਵਪਾਰ ਦਾ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਜਿਹੜੇ ਆਪਾਂ ਤੁਹਾਨੂੰ ਛੇ ਨਗ ਦਿਖਾਉਣੇ ਆ, ਚਾਰ ਮੱਝਾਂ ਝੋਟੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਗੱਭਣ ਦਿਖਾਵਾਂਗੇ, ਮਤਲਬ ਤਿਆਰੀ ਤੇ ਆ, ਠੀਕ ਆ ਜੀ। ਤੇ ਇੱਕ ਤੋਕੜ ਗੱਭਣ ਆ, ਦੁੱਧੋਂ ਡਰਾਈ ਆ, ਗੱਭਣ ਆ, ਬਾਕੀ ਝੋਟੀ ਉਹ ਵੀ ਬਿਲਕੁਲ ਨਵੇਂ ਅੰਗ ਪੱਖ ਦੇ ਵਿੱਚ ਆ। ਸੋ ਚਾਰ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਨੇ, ਕੋਈ ਵੀ ਭਰਾ ਆਪਣਾ, ਠੀਕ ਆ ਜੀ, ਵੀਡੀਓ ਵੇਖ ਕੇ ਸੌਦਾ ਕਰਦਾ, ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਆ ਜੀ। ਅੱਜ ਤਰੀਕ ਪੱਚੀ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੇ ਕੋਈ ਨੌਂ ਕੁ ਵਜੇ ਦਾ। ਸਰਹਾਲੀ ਤੋਂ ਜਿਹੜੀ ਸੜਕ ਪੱਟੀ ਨੂੰ ਜਾਂਦੀ ਹੈ, ਠੀਕ ਹੈ ਜੀ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ ਬੁਰਜ ਨੱਥੂਕੇ। ਕੰਡਿਆਲਾ, ਸਰਹਾਲੀ ਮੰਡ, ਸ਼ਕਰੀ, ਇਹ ਪਿੰਡ ਲਾਗੇ ਲਾਗੇ ਆ, ਠੀਕ ਆ ਜੀ। ਪੱਟੀ ਵੀ ਇੱਥੋਂ ਤਕਰੀਬਨ ਪੰਜ ਕੁ ਕਿਲੋਮੀਟਰ ਦੀ ਦੂਰੀ ਆ ਸਾਰੀ। ਪੂਰੀ ਗੱਲਬਾਤ ਕਰਾਂਗੇ, ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ। ਸਭ ਤੋਂ ਪਹਿਲਾਂ ਵੀਰ ਬਲਜਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਠੀਕ ਠਾਕ?
ਵਧੀਆ ਵਧੀਆ ਜੀ। ਉਹ ਭਾਈ ਜਿਹੜੇ ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਹਾਂਜੀ
ਬਲਜਿੰਦਰ ਵੀਰ, ਟੋਟਲ ਅੱਜ ਛੇ ਨਗ ਆਪਣੇ ਕੋਲੇ ਆ ਜੀ।
ਹਾਂਜੀ ਵੀਰ ਜੀ।
ਠੀਕ ਹੈ ਭਰਾ, ਚਾਰ ਜਿਹੜੀਆਂ ਮੱਝਾਂ ਝੋਟੀਆਂ ਸੂਈਆਂ ਤਾਜ਼ੀਆਂ ਹੀ ਆ, ਇੱਕ ਤਿਆਰੀ ਦੇ ਤਕਰੀਬਨ ਹਨਾ ਗੱਭਣ।
ਸੂਈਆਂ ਜੀ। ਹਾਂਜੀ। ਹਾਂ, ਵੀਹ ਕੁ ਦਿਨ ਲੈ ਜੇ, ਪੱਚੀ ਲੈ ਜੇ।
ਠੀਕ ਆ ਜੀ, ਠੀਕ ਆ।
ਹਾਂਜੀ।
ਇੱਕ ਦੁੱਧੋਂ ਡਰਾਈ ਆ ਤੇ ਹੈ ਗੱਭਣ ਝੋਟੀ ਦਿਖਾਉਣੀ ਆਪਾਂ।
ਡਰਾਈ ਗੱਭਣ ਹੈ ਸਾਢੇ ਛੇ ਮਹੀਨੇ ਦੀ।
ਠੀਕ ਹੈ ਭਰਾ। ਸੋ ਸ਼ੁਰੂਆਤ ਕਿਸਾਨ ਵੀਰੋ ਕਰਾਂਗੇ ਇੱਕ ਪਹਿਲੇ ਨੰਬਰ ਤੇ ਤੁਸੀਂ ਇਹ ਮੱਝ ਦੇਖ ਲਓ।
ਹਾਂਜੀ।
ਪੂਰਾ ਵੀਰ ਬਲਜਿੰਦਰ ਦਾ ਵੇਰਵਾ ਦੱਸ ਦੇ ਜੇ ਸੂਇਆਂ ਦੇ ਵਿੱਚ ਕਿਵੇਂ ਆ।
ਇਹ ਵੀਰ ਜੀ ਤੀਜਾ ਮੰਨ ਲੈ, ਚੌਥਾ ਮੰਨ ਲੈ ਸੂਆ।
ਠੀਕ ਹੈ ਜੀ।
ਹਾਂਜੀ।
ਲਓ ਜੀ, ਤੀਜਾ ਚਾਹੇ ਚੌਥਾ ਸੂਆ ਆਪਣੀ ਸਮਝ ਵੇਖ ਕੇ ਤੁਸੀਂ ਸੌਦਾ ਕਰਨਾ ਹੁੰਦਾ, ਠੀਕ ਆ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਆਹ ਬੱਚਾ ਜੀ ਮੈਲਾ ਮਾਰਨ ਦਾ ਜੀ।
ਮਗਰ ਕੱਟੀ ਹੈ, ਕੱਟੀ ਹੈ ਮਗਰ।
ਹਾਂਜੀ।
ਲਓ ਜੀ, ਮਗਰ ਕੱਟੀ ਹੈ, ਮੈਲਾ ਮਾਰਦੀ ਪਈ ਹੈ ਜਿਹੜੀ ਇਹ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਹਾਈਟ, ਕੱਦ, ਸਟਰਕਚਰ ਤੁਸੀਂ ਵੇਖ ਲਓ, ਠੀਕ ਹੈ ਜੀ। ਹਾਈਟ ਮੀਡੀਅਮ ਦੇ ਵਿੱਚ, ਸਿੰਗਲ ਹੱਡੀ ਆ। ਤੇ ਦੁੱਧ ਵੀਰ ਕਿੰਨਾ ਇਹਦੇ ਥੱਲੇ?
ਨੌ ਕਿਲੋ ਜੀ,
ਲਓ ਜੀ, ਨੌ ਕਿਲੋ ਧਾਰਾਂ ਇਸ ਵਕਤ ਇਹਦੇ ਥੱਲੇ ਹੁਣ ਹਾਜ਼ਰ ਆ।
ਜਿਹੜਾ ਪੱਕਾ ਹੋਊਗਾ ਜੀ।
ਕਰੋ ਚੈੱਕ। ਸੋ ਹਵਾਨੇ ਚੱਡੇ ਦੀ ਸਾਫ ਸੁਥਰੀ ਦਿਖਾਈ ਦੇ ਰਹੀ ਆ। ਹਾਈਟ ਮੀਡੀਅਮ ਦੇ ਵਿੱਚ ਆ, ਸਿੰਗਲ ਹੱਡੀ ਆ, ਬਿਲਕੁਲ ਪਤਲਾ ਪਿੰਡਾ, ਸਿੰਗ ਖੁੱਲਾ ਮਿਲੂਗਾ ਤੁਹਾਨੂੰ, ਠੀਕ ਆ ਜੀ। ਬਾਕੀ ਦੁੱਧ ਜਿਹੜਾ ਤੁਹਾਨੂੰ ਦੱਸ ਹੀ ਦਿੱਤਾ ਵੀ ਇਸ ਵਕਤ ਜਿੰਨਾ ਹੈਗਾ ਇਹਦੇ ਥੱਲੇ। ਸੋ ਚਵਾ ਚਵੂ ਤੇ ਵੀਰ ਬਾਕੀ ਸਾਰੇ ਪਸ਼ੂ ਚੰਗੇ ਆ ਜਾਨਵਰ।
ਓਕੇ ਓਕੇ ਜੀ, ਓਕੇ।
ਲਓ ਜੀ, ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਮਗਰ ਕੱਟੀ ਆ, ਬਾਕੀ ਇਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਆਪਾਂ ਥਣ ਲੇਵਾ ਦਿਖਾ ਦਿੰਦੇ ਆ। ਨੌ ਲੀਟਰ ਦੱਸਿਆ ਜੀ।
ਹਾਂਜੀ ਹਾਂਜੀ
ਲਓ ਜੀ, ਨੌ ਲੀਟਰ ਆ, ਠੀਕ ਆ।
ਹਾਂਜੀ।
ਬਾਕੀ ਆਹ ਫੇਸ ਕੁਆਲਿਟੀ ਏ, ਸਿੰਗ ਖੁੱਲਾ ਜ਼ਰੂਰ ਹੈਗਾ, ਠੀਕ ਆ ਜੀ। ਬਾਕੀ ਹਾਈਟ ਮੀਡੀਅਮ ਆ, ਮਗਰ ਕੱਟੀ ਆ। ਤੇ ਵੀਰ ਬਲਜਿੰਦਰ ਕੀ ਮੁੱਲ ਡਿਮਾਂਡ ਦੀ ਆ?
ਮੁੱਲ ਪਰ ਸੱਤਰ ਵੀ ਕਰੀਏ ਜੀ, ਪੈਂਹਠ ਹਜ਼ਾਰ ਚੋਂ ਮਾਨਤਾਨ ਕਰਾਂਗੇ।
ਹਾਂਜੀ, ਪੈਂਹਠ ਹਜ਼ਾਰ ਚੋਂ।
ਹਾਂਜੀ।
ਠੀਕ ਆ ਵੀਰ। ਲਓ ਵੀ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ, ਮੁੱਲ ਡਿਮਾਂਡ ਸੱਤਰ ਹਜ਼ਾਰ ਕਰਾ ਲਿਓ, ਠੀਕ ਆ ਜੀ। ਬਾਕੀ ਮੱਝ ਚੰਗੀ ਆ, ਜਿਹੜੇ ਭਰਾ ਨੇ ਨਾਰਮਲੀ ਜਦੋਂ ਦਸ ਨੌ ਦਸ ਦਸ ਲੀਟਰ ਘਰੇ ਦੁੱਧ ਚੋਣਾ, ਮਗਰ ਕੱਟੀ ਆ।
ਮਗਰ ਕੱਟੀ ਆ ਗਈ।
ਕੱਟੀ ਦੀ ਫੇਸ ਕੁਆਲਿਟੀ ਵੇਖੋਗੇ, ਬਿਲਕੁਲ ਮੱਥਾ ਬਲੈਕ, ਕੁਝ ਕੁ ਜਿਹੜੇ ਮਗਰ ਪੂਛ ਤੇ ਕੋਈ ਦੋ ਇੰਚ ਵਾਲ ਵਾਈਟ ਹੈਗੇ ਆ, ਠੀਕ ਆ। ਬਾਕੀ ਓਵਰਆਲ ਜਿੰਨੀ ਕਰਮ ਵਾਲੀ ਇਹ ਵੀ ਬਲੈਕ ਆ। ਅੱਗੇ ਸੈਕਿੰਡ ਨੰਬਰ ਤੇ ਵੀਰ ਬਲਜਿੰਦਰ, ਆਹ ਝੋਟੀ ਦਾ ਕੀ ਵੇਰਵਾ?
ਇਹ ਪਹਿਲਾਂ ਸੂਈ ਆ ਜੀ।
ਪਹਿਲਣ ਸੂਈ ਆ, ਨਾੜੂ ਨਾਲ ਆ ਬੱਚੇ ਦੇ।
ਹਾਂਜੀ
ਅੱਜ ਭਲਕੀ
ਹਾਂਜੀ, ਤੀਜਾ ਦਿਨ ਕੱਟੀ ਕੱਟੀ ਜੀ।
ਤੀਜਾ ਦਿਨ ਆ, ਠੀਕ ਆ ਜੀ, ਮਗਰ ਕੱਟੀ ਆ।
ਹਾਂਜੀ,
ਤੇ ਆਪ ਪਹਿਲਾ ਸੂਆ ਕਿ ਦੂਜਾ?
ਨਹੀਂ ਪਹਿਲਾਂ ਪਹਿਲਾਂ
ਪਹਿਲਣ ਝੋਟੀ ਦਿਖਾ ਰਹੇ ਆ, ਠੀਕ ਆ। ਬਾਕੀ ਬੱਚੇ ਬੁੱਚੇ ਤੇ ਸਹਿਮਤ ਆ ਪੂਰੀ?
ਮੈਂ ਨਾ ਬਾਲਟੀ ਰਖਾ ਕੇ ਦੇਵਾਂਗੇ ਜੀ।
ਠੀਕ ਆ ਵੀਰੇ। ਸੋ ਬੱਚੇ ਦੇ ਦੋਸਤੋ ਇਹ ਸਹਿਮਤ ਆ, ਠੀਕ ਆ ਜੀ। ਕਈ ਵਾਰ ਹੁੰਦਾ ਵੀ ਪਹਿਲਾਂ ਝੋਟੀਆਂ ਕਿਸੇ ਭਰਾ ਦੇ ਮਨ 'ਚ ਵੱਜਦਾ ਵੀ ਕੋਈ ਔਲ ਊਲ ਨਾ ਹੋਵੇ, ਠੀਕ ਆ। ਸੋ ਬੱਚੇ ਦੇ ਸਹਿਮਤ ਆ। ਇਸ ਵਕਤ ਬੋਲਾ ਵੀਰ ਕਿੰਨਾ ਕੁ ਥੱਲੇ?
ਇਹਦੇ ਥੱਲੇ ਪੰਜ ਕਿਲੋ ਬੋਲਾ, ਪੰਜ ਛੇ ਦੇ ਵਿੱਚ ਹੈ।
ਸੋ ਪੰਜ ਕਿਲੋ ਇਸ ਵਕਤ ਬੋਲਾ, ਠੀਕ ਆ।
ਹਾਂਜੀ,
ਬਾਕੀ ਆ ਫੇਸ ਕੁਆਲਿਟੀ ਵਿਖਾਇਓ, ਮੂੰਹ ਮੱਥਾ ਚੰਗਾ। ਬਾਕੀ ਸਿੰਗ ਜਿਹੜਾ ਦੋਸਤੋ ਓਰੀਜਨਲ ਆ, ਹਜੇ ਕੋਈ ਵੀ ਆਪਾਂ ਗੱਲ ਕਰਦੇ ਵੀ ਬਣਤਰ ਬੁਣਤਰ ਕੋਈ ਬਣਾਈ ਨਹੀਂ ਕਿਸੇ ਭਰਾ ਨੇ, ਠੀਕ ਆ। ਆਮ ਨਾਰਮਲ ਘਰਾਂ ਦੇ ਵਿੱਚੋਂ ਪਸ਼ੂ ਨਿਕਲਦੇ ਆ। ਥੋੜਾ ਬਲਜਿੰਦਰ ਵੀਰ ਹੈ ਨੂੰ ਕਰਿਆ ਜੀ, ਪਰਾਂ ਨੂੰ ਕਰਿਆ ਜੀ। ਆਹ ਜਿਹੜੀ ਲੇਵਟੀ ਆ, ਠੀਕ ਆ ਜੀ। ਸੋ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ। ਸੋ ਪੰਜ ਕਿਲੋ ਇਸ ਵਕਤ ਬੋਲਾ ਝੋਟੀ ਦੇ ਥੱਲੇ, ਠੀਕ ਆ ਜੀ। ਬਾਕੀ ਜਿਵੇਂ ਜਿਵੇਂ ਮੇਰਾ ਫਾਰਮਰ ਭਰਾ ਕੋਈ ਸੇਵਾ ਕਰੂਗਾ, ਪਹਿਲਾਂ ਝੋਟੀ ਸੂਈ ਆ, ਸੋ ਸਾਰੇ ਭਰਾਵਾਂ ਨੂੰ ਪਤਾ ਵੀ ਕੋਈ ਅੱਠ ਨੌ ਅੱਠ ਨੌ ਲੀਟਰ ਕਿਤੇ ਵੀ ਨਹੀਂ ਗਿਆਗਾ ਦੁੱਧ, ਕੋਈ ਸੇਵਾ ਕਰ ਲਈ, ਠੀਕ ਆ ਜੀ। ਹੁਣ ਜਿਹੜੀ ਬੋਲੇ ਦੀ ਸਥਿਤੀ ਆ ਉਹ ਪੰਜ ਕਿਲੋ ਆ। ਬਾਕੀ ਭਾਂਡਾ ਭੁੰਡਾ ਤੁਸੀਂ ਚੈੱਕ ਕਰੋ। ਆਹ ਦੇਖੋ ਜੀ, ਬਿੰਦੀਆਂ ਵਾਲਾ ਬਟਨਾਂ ਵਾਲਾ ਲੇਵਾ ਇੱਕ
ਵੇਖੋ ਵੇਖੋ।
ਬਾਪੂ ਜੀ, ਆਹ ਲੈ ਆਹ ਬੰਨ ਦੋ ਜੀ। ਲਓ ਜੀ, ਠੀਕ ਆ ਜੀ। ਸੋ ਲੇਵੇ ਭਾਂਡੇ ਦੀ ਪੂਰੀ ਖਬਰਦਾਰ ਹੈ ਕਰਮਾਂ ਵਾਲੀ, ਠੀਕ ਆ ਜੀ। ਸੋ ਪੱਧਰ ਇੱਕ ਸਾਰ ਲੇਵਾ। ਸੋ ਪੰਜ ਕਿਲੋ ਇਸ ਵਕਤ ਇਹਦੇ ਥੱਲੇ ਬੋਲਾ ਹਾਜ਼ਰ ਹੈ, ਠੀਕ ਆ। ਆ ਮਗਰ ਕੱਟੀ ਆ ਗਈ ਹਨਾ।
ਹਾਂਜੀ ਭਾਈ,
ਲਓ ਵੀ ਗਿੱਲੇ ਨਾੜੂ ਦਾ ਬੱਚਾ, ਅੱਜ ਤੀਜਾ ਦਿਨ ਆ ਇਸ ਝੋਟੀ ਨੂੰ ਸੂਈ ਨੂੰ।
ਕੋਈ ਵੀਡੀਓ ਤੇ ਬਾਲਟੀ ਰਖਾ ਕੇ ਚਵਾ ਕੇ ਦੇਵਾਂਗੇ ਜੀ।
ਠੀਕ ਹੈ ਭਰਾ।
ਹਾਂਜੀ,
ਮਤਲਬ ਬਲਜਿੰਦਰ ਵੀਰੇ ਕੋਈ ਆਨਲਾਈਨ ਵੀ ਸੌਦਾ ਕਰਦਾ ਤਾਂ ਵੀਡੀਓ ਕਾਲ ਤੇ ਆਪਣੀ ਤਸੱਲੀ ਕਰਵਾ ਸਕਦਾ।
ਕਰਵਾ ਦਿਓ ਜੀ।
ਠੀਕ ਹੈ ਭਰਾ। ਇਹ ਕੀ ਮੁੱਲ ਦੀ ਆ, ਕਿੰਨੇ ਦੀ ਦੇ ਦਈਏ?
ਹਾਂਜੀ, ਮੁੱਲ ਕਰਾਉਣ ਪਰ ਅਸੀਂ ਵੀ ਕਰੀਏ ਜੀ, ਪਝੱਤਰ ਹਜ਼ਾਰ ਦੀ ਦੇਵਾਂਗੇ।
ਹਾਂਜੀ, ਪਝੱਤਰ ਹਜ਼ਾਰ ਦੀ।
ਹਾਂਜੀ,
ਲਓ ਵੀ ਪਝੱਤਰ ਹਜ਼ਾਰ ਦੀ ਦੋਸਤੋ ਇਹ ਕੱਟੀ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਆਪ ਝੋਟੀ ਕੱਟੀ ਹੈਗੀ ਆ, ਮਗਰ ਵੀ ਕੱਟੀ ਆ, ਠੀਕ ਆ ਜੀ। ਵਿਰਲ ਵੰਡ ਬਹੁਤ ਆ। ਬਾਕੀ ਆਉਣ ਵਾਲੇ ਸਮੇਂ ਦੀ ਗੱਲ ਕਰੀਏ, ਦੂਜੇ ਸੂਬੇ ਤੀਜੇ ਸੂਬੇ ਕਰਮਾਂ ਵਾਲੀ ਹੋਰ ਵੀ ਵਾਧੇ ਵਾਲੀ ਸ਼ੈ ਬਣੂਗੀ। ਸੋ ਝੋਟੀ ਬਹੁਤ ਪਿਆਰੀ ਆ। ਅੱਗੇ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਇੱਕ ਹੋਰ ਮੱਝ ਦਿਖਾ ਦਿੰਦੇ ਆ ਝੋਟੀ, ਉਹ ਵੀ ਮੈਨੂੰ ਲੱਗਦਾ ਵੀਰ ਬਲਜਿੰਦਰ ਪਹਿਲਾ ਸੂਏ ਸੂਈ ਆ, ਦੂਜਾ ਸੂਆ, ਠੀਕ ਆ ਜੀ।
ਦੂਜਾ ਦੂਜਾ ਜੀ। ਹਾਂਜੀ,
ਸੋ ਬੂਰੀ ਝੋਟੀ ਆ, ਠੀਕ ਆ ਜੀ, ਦੂਜਾ ਸੂਆ, ਵੱਡਾ ਕੱਦ। ਆਹ ਦੇਖੋ ਜੀ। ਅੱਜ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਅੱਜ ਪੰਦਰਾਂ ਤੋਂ ਵੀਹ ਦਿਨ ਹੋਣਗੇ ਜੀ।
ਲਓ ਜੀ, ਪੰਦਰਾਂ ਤੋਂ ਵੀਹ ਦਿਨ ਦਾ ਸਮਾਂ ਹੋ ਗਿਆ। ਬੱਚਾ ਕਿਹੜਾ ਆ?
ਆ ਕੱਟੀ ਆ ਜੀ।
ਕੱਟੀ ਮਗਰ ਦੇ ਆ, ਬੱਲੇ ਮੱਥੇ ਵਾਲੀ, ਠੀਕ ਆ ਜੀ। ਸੋ ਪੰਦਰਾਂ ਤੋਂ ਵੀਹ ਦਿਨਾਂ ਦੀ ਸੂਈ ਹੈ। ਬਲਜਿੰਦਰ ਕਿੰਨਾ ਕੁ ਦੁੱਧ ਵੀਰੇ ਦੇ ਥੱਲੇ?
ਦੁੱਧ ਹੈਗਾ ਅੱਠ ਕਿਲੋ ਜੀ, ਪੱਕਾ ਲੀਟਰ ਵਾਲਾ।
ਅੱਠ ਕਿਲੋ ਆ ਪੱਕਾ ਦੁੱਧ ਜਿਹੜਾ ਦੋਸਤੋ ਅੱਠ ਕਿਲੋ ਆ। ਬੂਰੀ ਝੋਟੀ ਆ, ਮੇਰਾ ਵੀਰ ਮਾਰੋ ਨਿਗਾਹ ਇੱਕ ਵਾਰੀ। ਸੋ ਕੱਦ ਕਾਠ ਵੇਖੋ, ਬਹੁਤ ਵੱਡਾ ਕੱਦ ਕਾਠ ਆ ਝੋਟੀ ਦਾ। ਸੋ ਦੂਜਾ ਸੂਆ ਝੋਟੀ ਆ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਝੋਟੀ ਦੇ ਮਗਰ ਜਿਹੜਾ ਬੱਚਾ ਕੱਟੀ ਫੀਮੇਲ ਕਾਫ ਆ।
ਅੱਠ ਲੀਟਰ ਵੀਰ ਬਲਜਿੰਦਰ ਭਾਂਡੇ 'ਚ ਪਾ ਦਿੰਦੀ ਦੁੱਧ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਭਰਾ, ਠੀਕ ਆ। ਸੋ ਇਹ ਸਟਰਕਚਰ ਆ ਦੋਸਤੋ ਇਸ ਝੋਟੀ ਦਾ, ਦੂਜਾ ਸੂਆ ਝੋਟੀ ਸੂਈ ਆ, ਠੀਕ ਆ। ਆਹ ਦੇਖੋ, ਹਾਂ, ਬਾਕੀ ਮਾੜੀ ਮੋੜ ਬਲਜਿੰਦਰ ਵੀਰ ਆਪਾਂ ਚਲੋ ਡਿਸਕਸ ਕਰ ਹੀ ਦਿੰਨੇ ਆ, ਕਿਉਂ ਇੱਥੇ ਆਣ ਕੇ ਬਾਅਦ ਵਿੱਚ ਕਿਸੇ ਭਰਾ ਨੇ ਵੇਖਣਾ ਵੀ ਮਾੜਾ ਮੋੜ ਕਿਤੇ ਨਾ ਕਿਤੇ ਪਿੱਛਾ ਮਾਰਦੇ ਰਹੀ ਆ, ਤੇ ਘਰ ਵਾਲੇ ਵੀਰਾਂ ਨੇ ਮਾੜੀ ਜਿਹੀ ਕਿਤੇ ਨਾ ਕਿਤੇ ਰੱਸੀ ਪਾਉਂਦੇ ਰਹੇ ਪਹਿਲਾਂ ਜਦੋਂ ਗੱਭਣ ਸੀਗੀ।
ਹਾਂਜੀ। ਗਲਤ, ਹਾਂ, ਰੱਸੀ ਪਈ ਹੈ ਜੀ। ਹਾਂਜੀ,
ਚਲੋ ਹੁਣ ਤਾਂ ਕਰਮ ਵਾਲੀ ਜੋ ਸੂਸਵਾ ਪਈ, ਹੁਣ ਕੋਈ ਮੁਸ਼ਕਲ ਨਹੀਂ ਕੀ, ਪਰ ਉਸ ਅਕੋਰਡਿੰਗ ਜਿਹੜਾ ਰੇਟ ਦੋਸਤੋ ਬੜਾ ਜਾਇਜ਼ ਕਰ ਦਿੱਤਾ ਜਾਊਗਾ।
ਨਹੀਂ ਹੁਣ ਆਪਣੀ ਗਰੰਟੀ ਹੋਊਗੀ ਜੀ।
ਤੇ ਅੱਠ ਕਿਲੋ ਦੁੱਧ ਵੀਹਾਂ ਦਿਨਾਂ ਦੀ ਸੂਈ ਆ, ਮਗਰ ਵੀ ਇਹਦੇ ਕੱਟੀ ਆ, ਦੂਜਾ ਸੂਆ ਤੇ ਪੂਰੇ ਵੱਡੇ ਕੱਦ ਕਾਠ ਦੀ ਝੋਟੀ ਆ। ਅਗਲੇ ਪੈਰਾਂ ਤੇ ਮਾਰਕਿੰਗ ਨਿਸ਼ਾਨ, ਬੱਗੀ ਮੁੱਛ, ਮੱਥੇ ਬੱਲ, ਮਗਰਲੇ ਪੈਰ ਧੋਤੇ ਆ, ਪੂੰਛ ਉੱਪਰ ਤੱਕ ਵਾਈਟ ਜਿਹੜੀ ਹੈਗੀ ਆ। ਓਕੇ ਬਲਜਿੰਦਰ ਵੀਰੇ, ਅੱਜ ਕੀ ਮੁੱਲ ਰਹੂਗਾ ਝੋਟੀ ਤੇ, ਕਿੰਨੇ ਦੇ ਰਹੇ ਆ?
ਇਹ ਮੁੱਲ ਪਰ ਪਝੱਤਰ ਕਰਾ ਲੈਣ, ਸੱਤਰ ਦੇ ਵਿੱਚੋਂ ਮਾਨਦਾਨ ਕਰਾਂਗੇ।
ਹਾਂਜੀ, ਸੱਤਰ ਹਜ਼ਾਰ ਚੋਂ।
ਹਾਂਜੀ,
ਲਓ ਜੀ, ਸੱਤਰ ਹਜ਼ਾਰ ਦੇ ਵਿੱਚੋਂ ਅੱਜ ਮਾਨਤਾਨ ਹੋਊਗਾ, ਕੋਈ ਭਰਾ ਸੰਪਰਕ ਕਰ ਲੇ। ਸੋ ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ, ਠੀਕ ਆ ਜੀ। ਸੋ ਡਿਮਾਂਡ ਪਝੱਤਰ ਹਜ਼ਾਰ, ਸੱਤਰ ਹਜ਼ਾਰ ਲੈ ਦੇ, ਬਾਕੀ ਕੰਟੈਕਟ ਕਰੋ ਮੇਰਾ ਭਰਾ, ਠੀਕ ਆ ਜੀ। ਹੋਰ ਵੀ ਜੇਕਰ ਬਣਦਾ ਸਰਦਾ ਮਾਨਤਾਨ ਹੋਇਆ ਤੇ ਵਿੱਚ ਜ਼ਰੂਰ ਕਰ ਦਿੱਤਾ ਜਾਊਗਾ। ਸੋ ਝੋਟੀ ਸੋਹਣੀ ਆ, ਹਾਈਟ ਕੱਦ ਪੂਰਾ। ਇੱਧਰ ਇੱਕ ਆਪਾਂ ਤੁਹਾਨੂੰ ਢਾਲੀ ਵਿਖਾ ਦਿੰਦੇ ਆ, ਬਹੁਤ ਵਧੀਆ ਚੰਗੀ ਮੱਝ ਢਾਲੀ ਆ ਗਈ ਆ, ਨੀਲੀ ਅੰਗ ਪੱਖ ਦੇ ਵਿੱਚ ਮੰਨ ਲਓ, ਬੇਸ਼ੱਕ ਕੋਈ ਗ੍ਰੇਡਰ ਦੇ ਵਿੱਚ ਮੰਨ ਲਿਓ, ਮੱਥੇ ਬੰਨ ਤੇ ਮਗਰਲੇ ਪੈਰ ਮਾਰਕਿੰਗ ਦੇ ਵਿੱਚ ਆ। ਤੇ ਵੀਰ ਬਲਜਿੰਦਰ ਕੀ ਵੇਟ ਵਾ ਇਸ ਮੈਂ ਦਾ?
ਇਹ ਬਾਰਾਂ ਕਿਲੋ ਦੁੱਧ ਹਾਜ਼ਰ ਹੈ ਜੀ।
ਬਾਰਾਂ ਕਿਲੋ ਦੁੱਧ, ਕਿੰਨੇ ਦਿਨਾਂ ਦੀ ਸੂਈ ਆ?
ਅੱਜ ਮੈਂ ਤੇ ਚੱਲ ਪਈ ਆ ਜੀ।
ਠੀਕ ਹੈ ਜੀ, ਵੀ ਅੱਠਾਂ ਦਸਾਂ ਦਿਨਾਂ ਤੱਕ ਹੋ ਗਿਆ ਕੰਮ,
ਇਹ ਦਸ ਬਾਰਾਂ ਤੇਰਾਂ ਦਿਨਾਂ ਦਾ ਹੋਊਗਾ ਜੀ।
ਦੁਬਾਰਾ ਤੇਰੀ ਦਿਨ ਹੀ ਹੋ ਗਿਆ, ਠੀਕ ਆ ਜੀ।
ਹਾਂਜੀ,
ਸੋ ਬਾਰਾਂ ਤੇਰਾਂ ਦਿਨਾਂ ਦੀ ਸੂਈ ਆ ਦੋਸਤੋ, ਮੈਲੇ ਤੋਂ ਜਿਹੜੀ ਇਹ ਚੱਲਣਾ ਸਟਾਰਟ ਹੋ ਗਈ ਆ। ਸੋ ਵੱਡੀ ਝੋਟੀ ਕਹਿ ਲਓ, ਵੱਡੀ ਮੱਝ ਕਹਿ ਲਓ, ਸੂਬਿਆਂ ਦੇ ਵਿੱਚ ਦੂਜਾ ਕਿ ਤੀਜਾ। ਬਾਕੀ ਢਾਂਚਾ ਇੱਕ ਵਾਰੀ ਤੁਹਾਨੂੰ ਆਪਾਂ ਪੂਰਾ ਦਿਖਾਉਣੇ ਆ। ਸੋ ਢਾਂਚਾ ਵੇਖੋ, ਠੀਕ ਆ ਜੀ, ਫੇਸ ਕੁਆਲਿਟੀ ਪੂਰਾ ਜੰਪਲ ਵੇਖੋ। ਬਾਰਾਂ ਕਿਲੋ ਦੁੱਧ ਅੱਜ ਇਸ ਮੱਝ ਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਇੱਕ ਸਿੰਗ ਹੇਠਾਂ ਨੂੰ ਆ, ਜਿਵੇਂ ਆਪਾਂ ਢਾਲੀ ਵੇਖਦੇ ਆ, ਇੱਕ ਗੋਲ ਦੇ ਵਿੱਚ ਆ, ਇੱਕ ਮੀਨ ਆ, ਠੀਕ ਆ ਜੀ, ਥੱਲੇ ਢੇਲਾ। ਤੇ ਚੱਡੇ ਭਾਂਡੇ ਦੀ ਕਰਮ ਵਾਲੀ ਪੂਰੀ ਖਬਰਦਾਰ, ਮੁੱਠੀ ਮੁੱਠੀ ਥਣ, ਆਰਡਰ ਆਰਡਰ ਦੀ ਕੁਆਲਿਟੀ ਵੈਸੇ ਪੱਧਰੀ ਇੱਕ ਸਾਈਡ ਬੈਕ ਸਾਈਡ ਤੋਂ। ਆਹ ਦੇਖੋ, ਮਗਰ ਕੱਟੀ ਸੀ ਤੇ ਮਗਰ ਕਟਾ ਆ ਗਿਆ, ਠੀਕ ਆ ਜੀ।
ਕੱਟਾ ਜੀ, ਕੱਟਾ। ਹਾਂਜੀ
ਸੋ ਮੈਲੇ ਤੋਂ ਜਿਹੜੀ ਚੱਲ ਪਈ ਆ, ਠੀਕ ਆ ਜੀ, ਬਾਰਾਂ ਤੇਰਾਂ ਦਿਨਾਂ ਦਾ ਸਮਾਂ ਹੋ ਗਿਆ, ਮੈਲੇ ਤੋਂ ਸਟਾਰਟ ਆ, ਇਹ ਮਗਰ ਕਟਾ ਆ ਗਿਆ ਜੀ, ਠੀਕ ਆ ਜੀ।
ਹਾਂਜੀ
ਜੈਡ ਬਲੈਕ ਹੀ ਸਮਝੋ, ਮੋਰਾ ਬਰੀਡ ਦੇ ਵਿੱਚ ਮਗਰ ਕਟਾ, ਠੀਕ ਆ ਜੀ।
ਹਾਂਜੀ।
ਤੇ ਇਹ ਬਲਜਿੰਦਰ ਵੀਰ ਅੱਜ ਬਾਰਾਂ ਕਿਲੋ ਦੁੱਧ ਕਿੰਨੇ ਦੀ ਰਹੂਗੀ, ਕੀ ਲੈਣ ਦੇਣ ਕਰਦੇ ਇਹਦਾ?
ਇਹਦਾ ਮੁੱਲ ਕਰਾਉਣਾ ਜੀ ਇੱਕ ਦਸ ਕਰਾਈ ਜਾਣਾ, ਇੱਕ ਪੰਜ ਦੀ ਦੇਵਾਂਗੇ ਜੀ।
ਇੱਕ ਦਸ, ਯੈਸ ਨੋ ਜੀ?
ਹਾਂਜੀ, ਕਰਾਂਗੇ ਮਾਨਤਾਨ ਉਹਦੇ ਚੋਂ।
ਠੀਕ ਹੈ ਭਰਾ, ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਮਾਨਤਾਨ ਹੋਊਗਾ, ਚਲੋ ਮਰਜ਼ੀ ਮੁਤਾਬਕ। ਇੱਕ ਲੱਖ ਦਸ ਹਜ਼ਾਰ ਇਸ ਮੱਝ ਦੀ ਡਿਮਾਂਡ ਆ ਤੇ ਪੂਰੇ ਵੱਡੇ ਕੱਦ ਕੱਟਦੀ ਆ। ਬਾਕੀ ਪਿੱਠ ਪੁੜਾ ਤੁਸੀਂ ਵੇਖ ਸਕਦੇ ਜੇ, ਬਹੁਤ ਚੌੜਾ।
ਤੇ ਹਵਾਨੇ ਚੱਡੇ ਦੀ ਪੂਰੀ ਖਬਰਦਾਰ ਆ। ਇੱਧਰ ਬਹਿਣੀ, ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਆ ਦੇਖੋ, ਸੋ ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਮਾਨਤਾਨ। ਅੱਗੇ ਇੱਕ ਗੱਭਣ ਤੁਹਾਨੂੰ ਮੱਝ ਦਿਖਾਉਂਦੇ ਆ, ਕੱਦ ਹਾਈਟ ਦੀ ਇਹ ਵੀ ਕਰਮ ਵਾਲੀ ਪੂਰੀ ਵੱਡੀ ਆ। ਤੇ ਇਹਦਾ ਫਿਰ ਬਲਜਿੰਦਰ ਸੂਆ?
ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ।
ਲਓ ਜੀ, ਹਾਈਟ ਕੱਦ ਚੈੱਕ ਕਰੋ, ਠੀਕ ਆ ਜੀ। ਸੋ ਜ਼ਿਆਦਾਤਰ ਚਲੋ ਆਪਾਂ ਮੋਹਰਾ ਬਰੀਡ ਦੇ ਵਿੱਚ ਏਡੀਆਂ ਮੱਝਾਂ ਝੋਟੀਆਂ ਵੇਖਦੇ ਆ, ਪੂਰੀ ਵੱਡੀ ਹਾਈਟ ਲੈਂਥ ਦੀ, ਬਾਕੀ ਚਗਾਠਾ ਬਹੁਤ ਜ਼ਿਆਦਾ ਚੌੜਾ। ਤੀਜਾ ਸੂਆ ਇਸ ਮੱਝ ਨੇ ਸੂਣਾ, ਦਿਨ ਲੈ ਜੂ ਦਸ ਬਾਰਾਂ, ਪੰਦਰਾਂ ਦਿਨ ਨਹੀਂ ਸੂੰਦੀ, ਠੀਕ ਆ ਜੀ।
ਹਜੇ ਪੰਦਰਾਂ ਦਿਨ ਵੀਹ ਦਿਨ ਲੈ ਜੀ, ਪੰਦਰਾਂ ਤੋਂ ਵੀਹ ਵੀ ਖੜ ਸਕਦੀ ਹੈ ਜੀ।
ਹਾਂ, ਸੋ ਪੰਦਰਾਂ ਦਿਨ ਹਜੇ ਦੋਸਤੋ ਸਹੀ ਜੇ ਲੈ ਜਾਣੇ ਇਹਨੇ ਕਰਮ ਵਾਲੀ ਨੇ। ਬਾਕੀ ਮੇਰਾ ਵੀਰ ਕੱਦ ਹਾਈਟ ਵੈਸੇ ਤੁਹਾਨੂੰ ਇੱਥੋਂ ਵੇਖਦਿਆਂ ਸਾਰੇ ਅੰਦਾਜ਼ਾ ਹੋ ਜਾਣਾ, ਠੀਕ ਆ ਜੀ। ਪੂਰੀ ਹਾਈਟ ਕੱਦ। ਇੱਥੇ ਰੋਕੇ ਬਲਜਿੰਦਰ ਇੱਕ ਮਿੰਟ ਵੀਰ, ਆਹ ਦੇਖੋ, ਠੀਕ ਆ ਜੀ। ਲਓ ਜੀ, ਇਹ ਜਿਹੜੀ ਫੇਸ ਕੁਆਲਿਟੀ ਹੈ, ਸਿੰਗ ਦੀ ਬਣਤਰ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਸੋ ਪੂਰੀ ਵੱਡੀ ਆ, ਕੋਈ ਛੋਟੀ ਹਾਈਟ ਕੱਦ ਮੰਨ ਕੇ ਬੇਸ਼ੱਕ ਨਾ ਸੌਦਾ ਕਰੇ ਮੇਰਾ ਭਰਾ, ਠੀਕ ਆ ਜੀ। ਆਈਡੀਆ ਆਪਾਂ ਤੁਹਾਨੂੰ ਦੇ ਦਿੰਦੇ ਆ ਵੀ ਵੱਡੀ ਆ। ਬਾਕੀ ਅੱਗੇ ਜਿਵੇਂ ਜਿਵੇਂ ਸਾਂਭ ਕਰ ਲਓਗੇ, ਚੰਗੀ ਕੇਅਰ ਕਰ ਲਓਗੇ, ਕਰਮ ਵਾਲੀ ਪਿੰਡੇ ਵਾਲੇ ਪਾਸੇ ਵੀ ਭਰ ਗਈ ਤਾਂ ਦੁੱਧ ਵੀ ਚੰਗਾ ਚਵਾਉਂਦੀ ਜਾਊਗੀ। ਪੰਦਰਾਂ ਕੁ ਦਿਨ ਹਜੇ ਦੇ ਪੈਂਡਿੰਗ ਆ। ਬਾਕੀ ਥਣ ਨਿਖੜਵੇਂ ਆ, ਕੱਲਾ ਕੱਲਾ ਥਣ ਲੱਗਾ, ਠੀਕ ਆ। ਬਾਕੀ ਬਲਜਿੰਦਰ ਵੀਰੇ ਕੋਈ ਆਨਲਾਈਨ ਸੌਦਾ ਕਰ ਲੈਂਦਾ, ਤਿੱਪਣ ਦੀ ਭਾਰ ਪਿੱਛੇ ਦੀ ਤਸੱਲੀ ਪੂਰੀ ਆਪਣੀ।
ਆਪਣੀ ਗਾਰੰਟੀ ਹੋਊਗੀ ਜੀ।
ਠੀਕ ਹੈ ਭਰਾ। ਲਓ ਜੀ, ਬਾਕੀ ਲੱਥੀ ਲੁੱਥੀ ਆਉਂਦੀ ਹੈ ਕਰਮ ਵਾਲੀ ਥੱਲਿਓਂ। ਸੋ ਪੰਦਰਾਂ ਕੁ ਦਿਨਾਂ ਦੇ ਵਿੱਚ ਚੰਗੀ ਖਾਸੀ ਬਣ ਕੇ ਤਿਆਰ ਹੋ ਜਾਊਗੀ। ਸੋ ਲੇਵਾ ਲੂਵਾ ਚੰਗਾ ਭਰੂਗੀ ਕਰਮ ਵਾਲੀ, ਠੀਕ ਆ ਜੀ। ਆਹ ਦੇਖੋ, ਠੀਕ ਆ, ਓਕੇ। ਬਲਜਿੰਦਰ ਮੁੱਲ ਵੀਰੇ ਕੀ ਕਰਦੇ ਆਂ ਦਾ?
ਵੀਰ ਜੀ ਹੁਣ ਮੱਝ ਕੱਚੀ ਆ, ਆਪਾਂ ਮੁੱਲ ਵੀਡੀਓ ਤੇ ਉਹਦੇ ਕਰ ਲਾਂਗੇ ਵੀਰ ਨਾਲ, ਜਿਹੜਾ ਕੋਈ ਵੀਰ ਭਰਾ ਲਊਗਾ ਮੇਰੇ ਨਾਲ ਫਰਕ ਕਰ ਲੇ, ਉਹਦਾ ਮਾਨ ਤਾਨ ਪੂਰਾ ਕੀਤਾ ਜਾਊ, ਉਹਨੂੰ ਦੱਸ ਇਹਦਾ ਫੋਨ ਤੇ ਲੈਂਦੀ ਕਈ ਵਾਰ ਵੀਰ ਨਹੀਂ ਲੈਂਦੀ ਤੇ ਫਿਰ
ਆ ਵੀ ਮੁੱਲ ਫੋਨ ਤੇ ਕਰ ਲਓਗੇ, ਤੁਹਾਡਾ ਇਰਾਦਾ ਵੀ ਹਜੇ ਦਿਨ ਲੈਂਦੀ ਹੈ ਹਨਾ, ਵੀ ਅੱਗੇ ਫੇਰ ਕਿਤੇ ਨਾ ਕਿਤੇ ਮੌਕੇ ਤੇ ਵਿਖਾਉਣੀ ਪੈ ਸਕਦੀ ਹੈ।
ਹਾਂਜੀ
ਲਓ ਵੀ ਇਹ ਗੱਲ ਜਿਹੜੀ ਦੋਸਤੋ ਪੱਕੀ ਆ, ਠੀਕ ਆ ਜੀ। ਕਿਸੇ ਭਰਾ ਨੂੰ ਜਿਹੜੀ ਮੱਝ ਜਿਹੜੀ ਦੋਸਤੋ ਇਹ ਪਸੰਦ ਆਊਗੀ, ਜਿਹੜਾ ਵੀ ਸੱਜਣ ਖਰੀਦਣਾ ਚਾਹੂਗਾ ਕੰਟੈਕਟ ਕਰ ਲਿਓ ਜੇ, ਫੋਨ ਕਰ ਲਿਓ ਜੇ, ਨੰਬਰਾਂ ਤੇ ਬਿਲਕੁਲ ਤੁਹਾਨੂੰ ਜਿਹੜਾ ਦੱਸ ਦਿੱਤਾ ਜਾਊਗਾ ਰੇਟ। ਬਾਕੀ ਇਹ ਬਣਤਰ ਦੀ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ। ਥਣ ਥੁਣ ਪੂਰਾ ਸਫਾਈ ਵਾਲਾ, ਠੀਕ ਆ ਜੀ, ਲੇਵਾ ਪੂਰਾ ਸਫਾਈ ਵਾਲਾ। ਸੋ ਦੇਣ ਦੇਣਾ ਕਰਮ ਵਾਲੀ ਜਿਹੜਾ ਸਮਾਂ ਲੈਂਦੀ ਪੰਦਰਾਂ ਕੁ। ਅੱਗੇ ਇੱਕ ਝੋਟੀ ਆਪਾਂ ਵਿਖਾ ਦਿੰਦੇ ਆ ਤੁਹਾਨੂੰ, ਠੀਕ ਆ ਜੀ। ਇਹ ਵੀ ਗੱਭਣ ਝੋਟੀ ਆ, ਛੇਆਂ ਕਿ ਸਾਢੇ ਛੇਆਂ ਦੀ ਜੀ?
ਸਾਢੇ ਛੇਆਂ ਦੀ
ਸਾਢੇ ਛੇਆਂ ਦੀ। ਦੂਜੇ ਲਈ ਗੱਭਣ?
ਦੂਜਣ ਦੀ।
ਦੂਜੇ ਲਈ ਗੱਭਣ ਆ, ਠੀਕ ਆ ਜੀ। ਸੋ ਚੈੱਕ ਕਰੋ, ਦੂਜੇ ਲਈ ਗੱਭਣ ਆ, ਦੁੱਧੋਂ ਡਰਾਈ ਹੈ ਨਾ।
ਹਾਂਜੀ ਹਾਂਜੀ।
ਲਓ ਜੀ, ਦੁੱਧੋਂ ਡਰਾਈ ਆ, ਬਾਕੀ ਚਲੋ ਸਾਂਭਣੀ ਪੈਣੀ ਮੇਰੇ ਭਰਾਵਾਂ ਨੂੰ, ਠੀਕ ਆ ਜੀ, ਕੋਈ ਤਿੰਨ ਸਾਢੇ ਤਿੰਨ ਮਹੀਨੇ, ਠੀਕ ਆ ਜੀ। ਸੋ ਦੂਜਾ ਸੂਆ ਝੋਟੀ ਸੂਣ ਵਾਲੀ ਆ, ਦੁੱਧੋਂ ਡਰਾਈ ਆ, ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਪਿੱਠ ਪੁੜਾ ਉੱਤੋਂ ਤੁਸੀਂ ਵੇਖੋਗੇ ਗੋਲਾਈ ਦੇ ਵਿੱਚ ਆ ਪੂਰਾ।
ਠੀਕ ਆ, ਓਕੇ ਬਲਜਿੰਦਰ ਵੀਰੇ, ਚਲੋ ਬਾਕੀ ਦਾ ਦਿਖਾਈ ਦੇ ਵੀ ਰਿਹਾ ਕਿਸੇ ਪਾਸੋਂ, ਚਲੋ ਕੋਈ ਔਰ ਸ਼ੋਰ ਭਾਰ ਪਿੱਛੇ ਦੀ ਤਾਂ ਹੋਣੀ ਵੀ ਨਹੀਂਗੀ, ਕਿਉਂਕਿ ਜ਼ਿਆਦਾਤਰ ਗੱਭਣ ਪਸ਼ੂ ਕਿਸੇ ਮਨ ਦੇ ਵਿੱਚ ਕੋਈ ਡਾਊਟ ਪਵੇ, ਉਸ ਤੋਂ ਪਹਿਲਾਂ ਆਪਾਂ ਗੱਲ ਕਲੀਅਰ ਕਰ ਦਈਏ।
ਉਹ ਆਪਣੀ ਗਰੰਟੀ ਹੋਊਗੀ। ਹਾਂਜੀ, ਨਹੀਂ ਨਹੀਂ ਨਹੀਂ, ਆਹ ਵੇਖ ਹੀ ਲਓ।
ਠੀਕ ਆ ਜੀ। ਸੋ ਬਾਕੀ ਮੇਰੇ ਭਰਾ ਇੱਕ ਸਾਰ ਜਿਹੜੀ ਲਿਵਟੀ ਆ, ਥਣ ਲੰਬਾ ਕਰਮ ਵਾਲੀ ਦਾ, ਠੀਕ ਆ ਜੀ, ਮੁੱਠੀ ਮੁੱਠੀ ਫੇਸ ਕੁਆਲਿਟੀ ਇਦਾਂ ਦੀ ਆ, ਠੀਕ ਆ ਜੀ।
ਹਾਂਜੀ,
ਚਲੋ ਪਸ਼ੂ ਕਈ ਵਾਰ ਲੋੜ ਪੈ ਜਾਂਦੀ ਕਿਸੇ ਭਰਾ ਨੂੰ ਵੀ ਸੇਲ ਕਰ ਦਿੰਦੇ ਆ, ਤੇ ਬਾਕੀ ਵਪਾਰ ਲੈਣ ਦੇ ਵਿੱਚ ਪਸ਼ੂ ਆ ਜਾਂਦੇ ਆ, ਠੀਕ ਆ। ਅੱਗੇ ਜਿਹੜਾ ਮੇਰਾ ਭਰਾ ਖਰੀਦਣੀ ਚਾਹੂਗਾ, ਅੱਜ ਸਾਢੇ ਛੇ ਮਹੀਨਿਆਂ ਦੀ ਜਿਹੜੀ ਤੁਹਾਨੂੰ ਦੱਸ ਕੇ ਦੇ ਰਿਹਾ ਵੀਰ, ਤੇ ਅੱਗੇ ਸਮਾਂ ਤੁਹਾਨੂੰ ਪਤਾ ਹੀ ਹੈ, ਠੀਕ ਆ ਜੀ, ਕੋਈ ਸਾਢੇ ਕੁ ਤਿੰਨ ਮੰਥ ਅਜੇ ਬਾਕੀ ਆ। ਸੋ ਝੋਟੀ ਦੂਜਾ ਸੂਆ ਸੂਣੀ ਹੈ, ਅੱਜ ਬਿਲਕੁਲ ਭਾਅ ਪਰਤੇ 'ਚ ਮਿਲ ਜੂਗੀ, ਕਿਉਂਕਿ ਚਲੋ ਕੋਈ ਸਮਾਂ ਕੋਈ ਖੇਚਲ ਹਰੇਕ ਚੀਜ਼ ਮੁੱਖ ਰੱਖ ਕੇ ਜਿਹੜੀ ਅੱਜ ਬਿਲਕੁਲ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਦਿੱਤੀ ਜਾਣੀ ਆ। ਬਾਕੀ ਲੇਵੇ ਦੀ ਬਿਲਕੁਲ ਇਕਸਾਰ ਪੱਧਰ ਬੈਕ ਸਾਈਡ ਤੋਂ, ਠੀਕ ਆ। ਹਾਂ, ਆਹ ਦੇਖੋ, ਠੀਕ ਆ। ਓਕੇ ਬਲਜਿੰਦਰ ਵੀਰੇ, ਕੀ ਲੈਣ ਦੇਣ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਕਰਨੇ ਸੱਤਰ ਵੀ ਕਰੀਏ ਜੀ, ਪੈਂਹਠ ਦੇ ਵਿੱਚੋਂ ਮਾਨਤਾਨ ਕਰਾਂਗੇ।
ਹਾਂਜੀ, ਪੈਂਹਠ ਹਜ਼ਾਰ ਚੋਂ ਕਰ ਦਿਓ ਮਾਨਤਨ ਖੁੱਲਾ ਹੈ।
ਹਾਂਜੀ, ਕੰਮ ਕਰਾਂਗੇ ਜੀ।
ਲਓ ਵੀ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜਾਊਗਾ, ਠੀਕ ਹੈ ਜੀ। ਇਹੋ ਜਿਹੀਆਂ ਝੋਟੀਆਂ ਚਲੋ ਪੰਤਾਲੀ, ਅੜਤਾਲੀ, ਪੰਜਾਹ ਹਜ਼ਾਰ ਦੀਆਂ ਆਪਾਂ ਔਸਰ ਵੀ ਖਰੀਦਦੇ ਆ। ਬਾਕੀ ਇਹ ਕਰਮਾਂ ਵਾਲੀ ਸਾਢੇ ਛੇ ਮਹੀਨੇ ਧੱਕ ਕੇ ਸਮਾਂ ਲੈ ਗਈ ਆ, ਅੱਧਿਓਂ ਜ਼ਿਆਦਾ, ਤੇ ਸਮਾਂ ਅੱਗੇ ਤਕਰੀਬਨ ਕੁਝ ਵੀ ਨਹੀਂ ਰਹਿ ਗਿਆ, ਠੀਕ ਆ ਜੀ। ਉਸ ਅਕੋਰਡਿੰਗ ਮੇਰਾ ਭਰਾ ਕੋਈ ਚਲੋ ਕੋਈ ਤਿੰਨ ਚਾਰ ਮਹੀਨੇ, ਕੋਈ ਤਿੰਨ ਮਹੀਨੇ ਸੇਵਾ ਕਰ ਲਊਗਾ, ਜਾਂ ਚੰਗੀ ਝੋਟੀ ਬਣ ਕੇ ਤਿਆਰ ਹੋਊਗੀ ਸਿਰਫ ਪੈਂਹਠ ਹਜ਼ਾਰ ਦੀ। ਇੱਧਰ ਇਹ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ, ਠੀਕ ਹੈ ਜੀ, ਛੇ, ਜਿਨ੍ਹਾਂ ਦੇ ਵਿੱਚ ਚਾਰ ਮੱਝਾਂ ਆਪਾਂ ਤੁਹਾਨੂੰ ਦਿਖਾਈਆਂ, ਬਿਲਕੁਲ ਸੂਈਆਂ ਸਵਾਈਆਂ ਨੇ ਤਾਜ਼ੀਆਂ। ਸੋ ਬੱਚੇ ਪ੍ਰੋਪਰ ਨਾਲ ਆ, ਕੁਝ ਕੁ ਜਿਹੜੇ ਮੱਝਾਂ ਦੇ ਬੱਚੇ ਨਾੜੂਏ ਤੇ ਆ, ਤੇ ਕੁਝ ਇਹ ਜਿਹੜੀ ਇੱਕ ਤੁਹਾਨੂੰ ਆਪਾਂ ਮੱਝ ਵਿਖਾ ਦਿੱਤੀ ਆ ਗੱਬਣ। ਓਕੇ ਬਲਜਿੰਦਰ ਵੀਰੇ, ਇਹ ਅੱਜ ਨਗ ਸੀ ਆਪਣੇ ਕੋਲ, ਤੇ ਇੱਕ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਂਝੇ।
ਹਾਂਜੀ ਵੀਰ ਜੀ। ਵੀਰ ਜੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ। ਫੋਨ ਨੰਬਰ ਹੈ ਅਠਾਨਵੇਂ ਇੱਕ ਸੰਤਾਲੀ ਚੁਰੰਜਾ ਦੋ ਇਕਿਆਸੀ ਜੀ।
ਠੀਕ ਹੈ ਭਰਾ। ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਸ਼ੇਅਰ ਕਰ ਦਿਆ ਕਰੋ ਦੱਬ ਕੇ, ਹੋਰ ਵੀ ਫਾਰਮਰ ਭਰਾਵਾਂ ਤੱਕ ਕਵਰੇਜ ਪਹੁੰਚ ਸਕੇ। ਸੋ ਮਾਲ ਆਉਂਦਾ ਰਹਿੰਦਾ ਇਹਨਾਂ ਦੇ ਕੋਲ ਰੂਟੀਨ ਦੇ ਵਿੱਚ, ਪੁੱਛਗਿੱਛ ਕਰਕੇ ਜਾਣਕਾਰੀ ਲੈਂਦੇ ਰਿਹਾ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।